ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਪੁਰਾਣੀ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਰਾਵਣ ਦਹਨ ਕੀਤਾ ਗਿਆ, ਜੋ ਨੇਕੀ ਦੇ ਉੱਤੇ ਬਦੀ ਦੀ ਜਿੱਤ ਹੁੰਦੀ ਹੈ। ਅੱਜ
ਪਿੱਛੇ ਨੂੰ ਖਿੱਚ ਮਾੜਾ, ਪਿੱਛੇ ਨੂੰ ਖਿੱਚ ਆਪਦੇ ਕੰਨੀ।
ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਰਾਵਣ ਨੂੰ ਅਗਨੀ ਭੇਟ ਕਰਕੇ ਉਹਨਾਂ ਨੂੰ ਦਹਨ ਕੀਤਾ ਔਰ ਇਸ ਤੇ ਨੇਕੀ ਦੀ ਜਿੱਤ ਔਰ ਬਦੀ ਦੀ ਹਾਰ ਹੋਈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਨਹੀਂ ਜੀ।
ਟੀਕੇ ਲਾਉਣੇ ਜਾਣਦਾ ਹਨਾ।
ਹਾਂ, ਟੀਕੇ ਲਾਉਣੇ।
ਓਕੇ ਕਰੋ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਮਰਾਜ ਔਰ ਸਾਡੇ ਜੋ ਬਾਲਾ ਜੀ ਦੇ ਸਾਰੇ ਮੈਂਬਰ ਨੇ, ਸਾਡੇ ਉਹ ਪ੍ਰਣਵ ਸ਼੍ਰੀ ਮੰਡਲ ਦੇ। ਆਜੋ ਸਰ, ਮਾਨਯੋਗ ਚੇਅਰਮੈਨ ਸਾਹਿਬ ਵੀ ਮੰਚ ਦੇ ਉੱਪਰ ਆ ਜਾਣਗੇ। ਔਰ ਸਭ ਤੋਂ ਪਹਿਲਾਂ ਅਸੀਂ ਸਨਮਾਨਿਤ ਕਰਾਵਾਂਗੇ ਬੱਚਿਆਂ ਨੂੰ ਜਿਹੜੇ ਕਲਚਰਲ ਐਕਟੀਵਿਟੀ ਚ ਆ ਕੇ ਗਏ ਆ ਬੱਚੇ। ਕਲਚਰਲ ਐਕਟੀਵਿਟੀ ਦੇ ਵਿੱਚ ਕਲਚਰ ਵਾਲੇ ਬੱਚੇ ਜਿਨ੍ਹਾਂ ਨੇ ਕੇਵਲ ਗਾਣਿਆਂ ਤੇ ਆਪਣੀਆਂ ਪਰਫਾਰਮੈਂਸ ਦਿੱਤੀਆਂ ਨੇ। ਹਾਂ, ਆਓ ਜੀ, ਸਭ ਤੋਂ ਪਹਿਲਾਂ ਸਹਿਜਪ੍ਰੀਤ ਕੌਰ।
ਸਰ, ਮੈਨੂੰ ਕਹਿੰਦੇ ਨਚਾ ਦਿੰਦੇ ਆ।
ਇਹ ਬੱਚਿਆਂ ਨੇ ਅੱਜ ਆਪਣੀ ਪਰਫਾਰਮੈਂਸ ਦਿੱਤੀ ਹੈ, ਸਹਿਜ। ਆਜੋ ਵੀਰਿੰਦਰ ਸਿੰਘ ਜੀ, ਸੁਤੰਤਰ ਜੋਸ਼ੀ ਜੀ ਵਾਈਸ ਪ੍ਰਧਾਨ।
ਆ ਸਟੇਜ ਤਕੜਾ, ਬਿੱਟਾ ਵੀ ਆ ਜੇ ਭਾਵੇਂ। ਮੈਨੂੰ ਬੜਾ ਡਰ ਲੱਗਦਾ, ਮੈਂ ਚੈੱਕ ਕਰ ਲਈਏ।
ਕਿਆ ਬਾਤ ਹੈ ਸਰ, ਥੋੜਾ ਜਿਹਾ ਪਿੱਛੇ।
ਜਿਹੜਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਜਿਹੜੀ ਨੇਕੀ ਆ, ਉਹ ਹਮੇਸ਼ਾ ਹੀ ਜਿੱਤਦੀ ਹੈ, ਬਦੀ ਹਮੇਸ਼ਾ ਹੀ। ਦੇਖੋ, ਗਿਆਨ ਰਾਮ ਜੀ, ਫਰਕ ਸਿਰਫ ਇੰਨਾ ਸੀ ਕਿ ਰਾਵਣ ਨੂੰ ਆਪਣੇ ਗਿਆਨ ਦਾ ਹੰਕਾਰ ਸੀ ਤੇ ਭਗਵਾਨ ਰਾਮ ਨੂੰ ਉਹਦੇ ਹੰਕਾਰ ਦਾ ਗਿਆਨ ਸੀ। ਸੋ ਬੰਦਾ ਜਿੰਨਾ ਮਰਜ਼ੀ ਸਿਆਣਾ ਹੋਵੇ, ਜਦੋਂ ਫਿਰ ਹੰਕਾਰ ਆ ਜਾਂਦਾ ਨਾ, ਤੇ ਹਾਲ ਉਹਦਾ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਵਿਗਾੜ ਨਾ ਆਉਣ ਦੇਈਏ।
ਕਿਰਪਾ ਕਰਕੇ ਗਰਾਊਂਡ ਦਾ ਖਿਆਲ ਰੱਖਣਾ ਜੀ। ਬਕਸਿਆਂ ਦੇ ਮੂੰਹ ਇੱਧਰ ਕਰ ਦਿਓ, KP Light and Sound Service।
जो दायक फल चारि, बुद्धिहीन तनु जानिके, सुमिरो पवन कुमार। बल बुद्धि विद्या देहु मोहि, हरहु कलेस विकार। जय हनुमान ज्ञान गुण सागर, जय कपीस तिहु लोक उजागर। रामदूत अतुलित बल धामा, अंजनी पुत्र पवन सुत नामा। महावीर विक्रम बजरंगी, कुमति निवार सुमति के संगी। कंचन
ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ। ਸਾਰੇ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਾਂ। ਸ੍ਰੀ ਬਾਲਾਜੀ ਲੰਗਰ ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਸ਼ਾਨਦਾਰ ਦੁਸ਼ਹਿਰਾ ਮੇਲਾ, ਸ਼੍ਰੀ ਰਾਮ ਸੇਵਾ ਮੰਡਲ ਵੱਲੋਂ ਸ਼ਾਨਦਾਰ ਦੁਸ਼ਹਿਰਾ ਮੇਲਾ ਪੁਰਾਣੀ ਦਾਣਾ ਮੰਡੀ ਕੋਟਕਪੂਰਾ ਵਿਖੇ। ਸਾਰੇ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਾਂ। ਮਾਣਯੋਗ ਸਪੀਕਰ ਸਾਹਿਬ ਰਾਮ ਲਕਸ਼ਮਣ ਦੀ ਜੋੜੀ ਦੇ ਨਾਲ ਅਗਨੀ ਸਮਰਪਿਤ ਕਰ ਰਹੇ ਹੈ। ਚਾਰ ਵੇਦਾਂ ਦਾ ਗਿਆਤਾ ਰਾਵਣ, ਚਾਰ ਵੇਦਾਂ ਦਾ ਗਿਆਤਾ ਰਾਵਣ, ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ, ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ, ਸਾਡਾ ਦੁਸ਼ਹਿਰਾ ਫੈਸਟੀਵਲ।
ਬਈ ਆਪਣੀ ਆਪਣੀ ਜਗ੍ਹਾ ਤੇ ਪਾਸੇ ਹੋ ਜਾਣਾ ਸਾਰਿਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਲੋ ਸਰ, ਲਓ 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 ਜੀ, ਹੁਣ ਪਾਸੇ ਹਟ ਜਾਓ। ਸਾਰਿਆਂ ਨੂੰ ਬੇਨਤੀ ਹੈ, ਪੱਤਰਕਾਰ ਬੰਧੂ ਕਵਰੇਜ ਕਰ ਰਹੇ ਹੈ, ਹੁਣੇ ਪਟਾਕੇ ਵੱਜਣੇ ਸ਼ੁਰੂ ਹੋ ਜਾਣੇ ਆ। ਪਾਸੇ ਹੋ, ਪਾਸੇ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ। ਜੈ ਸ਼੍ਰੀ ਰਾਮ। ਸਿਆਪਤੀ ਰਾਮਚੰਦਰ ਮਹਾਰਾਜ ਕੀ। ਸ਼੍ਰੀ ਬਾਲਾਜੀ ਲੰਗਰ ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ ਵਧਾਈ ਦੇ ਪਾਤਰ, ਸ਼੍ਰੀ ਰਾਮ ਸੇਵਾ ਮੰਡਲ ਵਧਾਈ ਦਾ ਪਾਤਰ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਅੱਜ ਪਰਫਾਰਮੈਂਸ ਦਿੱਤੀ। ਸਾਡੇ ਭੈਣ ਜੀ ਮਨਦੀਪ ਕੌਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਰਿਵਾਰ ਸਮੇਤ ਘਰੇ ਪਹੁੰਚਣਾ, ਲੈ ਕੇ ਜਾਣਾ ਹੈ। ਸਾਰੇ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪ੍ਰੋਗਰਾਮ ਨੂੰ ਬਹੁਤ ਸੁਚਾਰੂ ਰੂਪ 'ਚ ਚਲਾਈ ਰੱਖਿਆ ਹੈ। ਸਮੁੱਚੀ ਮੈਂਬਰਾਂ ਕਮੇਟੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਪਿਆਰੇ ਬੱਚੇ ਜੋ
ਹਾਂਜੀ, ਸੰਧਵਾਂ ਸਾਹਿਬ, ਤੁਸੀਂ ਅੱਜ ਆਏ ਹੋ ਪੁਰਾਣੀ ਦਾਣਾ ਮੰਡੀ ਦੇ ਵਿੱਚ, ਦੁਸ਼ਹਿਰਾ ਮਨਾਇਆ।
ਅੱਜ ਕੋਟਕਪੂਰਾ ਵਿਖੇ ਸਾਡੀ ਇਤਿਹਾਸਿਕ ਪੁਰਾਣੀ ਦਾਣਾ ਮੰਡੀ ਵਿਖੇ ਸਾਡੇ ਨੌਜਵਾਨਾਂ ਨੇ ਦੁਸ਼ਹਿਰੇ ਦਾ ਤਿਉਹਾਰ ਮਨਾਇਆ। ਇਸ ਸਮੇਂ ਰੰਗਾਰੰਗ ਪ੍ਰੋਗਰਾਮ ਵੀ ਕੀਤਾ ਗਿਆ ਔਰ ਦੁਸ਼ਹਿਰੇ ਦਾ ਤਿਉਹਾਰ ਨੇਕੀ ਦੀ ਸਦੀਵੀਂ ਜਿੱਤ ਬਦੀ ਉੱਪਰ, ਉਹਨੂੰ ਪ੍ਰਗਟਾਉਣ ਲਈ ਮਨਾਇਆ ਜਾਂਦਾ ਹੈ। ਦੇਖੋ, ਜਿਹੜਾ ਅਹੰਕਾਰ ਹੈ, ਉਹ ਗਿਆਨੀ ਤੋਂ ਗਿਆਨੀ ਪੁਰਸ਼ ਨੂੰ ਵੀ ਮੂਰਖ ਬਣਾ ਦਿੰਦਾ ਹੈ। ਭਗਵਾਨ ਰਾਮ ਔਰ ਰਾਵਣ ਦੋਨੋਂ ਗਿਆਨੀ ਸਨ, ਲੇਕਿਨ ਰਾਵਣ ਨੂੰ ਅਹੰਕਾਰ ਸੀ, ਭਗਵਾਨ ਰਾਮ ਨੂੰ ਉਹਦੇ ਅਹੰਕਾਰ ਦਾ ਵੀ ਗਿਆਨ ਸੀ। ਸੋ ਆਹੀ ਫਰਕ ਸੀ। ਸੋ ਦੁਸਹਿਰੇ ਤੋਂ ਅਸੀਂ ਆਪਣੇ ਇਤਿਹਾਸ ਤੋਂ ਆਪਣੀ ਪਰੰਪਰਾਵਾਂ ਤੋਂ ਸਿੱਖਦੇ ਹਾਂ ਕਿ ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬਦੀ ਦੀ ਹਾਰ ਹੁੰਦੀ ਹੈ, ਅਹੰਕਾਰ ਪਤਨ ਦਾ ਕਾਰਨ ਬਣਦਾ। ਸੋ ਆਪਾਂ ਨੂੰ ਇਸ ਤੋਂ ਸਿੱਖ ਕੇ ਅਹੰਕਾਰ ਤੋਂ ਦੂਰ ਰੱਖਣਾ ਚਾਹੀਦਾ। ਦਇਆ, ਧਰਮ, ਖਿਮਾ, ਇਹਨਾਂ ਗੁਣਾਂ ਦੇ ਉੱਪਰ ਪਹਿਰਾ ਦੇਣਾ ਚਾਹੀਦਾ। ਸੋ ਅੱਜ ਕੋਟਕਪੂਰਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਇਸ ਪਵਿੱਤਰ ਤਿਉਹਾਰ ਤੇ ਹਾਰਦਿਕ ਵਧਾਈ ਦਿੰਦਾ। ਬਹੁਤ ਬਹੁਤ ਵਧਾਈ।